ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Bhualth ਦਾ ਮੇਲਾ ਤੁਸੀਂ ਵੀ ਦੇਖਿਆ ਵੀ ਉਹੋ ਜਿਹਾ ਮੇਲਾ ਕਰਾਉਣਾ ਬਹੁਤ ਔਖਾ। ਕੁਝ ਕੁ ਜਾਣਕਾਰੀ ਫਿਰ ਤੁਹਾਨੂੰ ਸਾਂਝੀ ਕਰਾਂਗੇ ਵੀ ਕਿੱਦਾਂ ਦਾ ਲੋਕਾਂ ਦਾ ਜੋ ਰਾਏ ਦਿੱਤੀ ਗਈ ਆ, ਦਰਸ਼ਕਾਂ ਨੇ ਜੋ ਕਿਹਾ, ਕਿਵੇਂ ਸੀ ਮੇਲਾ, ਪੂਰੀ ਵੀਡੀਓ ਉਸ ਦੇ ਬਾਰੇ ਆ। ਦੇਖਣੀ ਆ ਤਾਂ ਜਰੂਰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰਕੇ ਜਾਇਆ ਕਰੋ। ਪੂਰੀ ਦੇਖਿਓ ਕਿਉਂਕਿ ਗੱਲਬਾਤ ਵਧੀਆ ਹੀ ਕਰਾਂਗੇ ਜੋ ਕਰਨੀ ਆ। ਪਹਿਲੀ ਗੱਲ ਮੇਰੇ ਵੀਰੋ, ਜੋ ਗਰਾਊਂਡ ਸੀਗਾ ਉਹਦੇ ਵਿੱਚ ਡਿਸਟਰਬੈਂਸ ਸੀਗੀ, ਇਹ ਘਾਟ ਇੱਕ ਘਾਟ ਕਹਿ ਸਕਦੇ ਆ ਆਪਾਂ ਬਈ ਇਕੱਠ ਸੰਭਾਲਿਆ ਨਹੀਂ ਜਾ ਰਿਹਾ ਸੀਗਾ, ਤਾਂ ਉਹਦਾ ਵੀ ਜ਼ਰੂਰ ਪ੍ਰਬੰਧ ਅਗਲੀ ਵਾਰ ਕਿਹਾ ਵੀ ਗਿਆ ਵੀ ਸਾਨੂੰ ਉਮੀਦ ਹੀ ਨਹੀਂ ਸੀ। ਉਹ ਵੀ ਦਰਸ਼ ਪ੍ਰਬੰਧਕ ਵੀ ਕਹਿ ਰਹੇ ਆ ਵੀ ਇੰਨਾ ਇਕੱਠ, ਇੰਨਾ ਜੋ ਆ ਪਿਆਰ ਦਿੱਤਾ ਜਾਊਗਾ ਦਰਸ਼ਕਾਂ ਵੱਲੋਂ। ਤੇ ਬਾਕੀ ਮੇਰੇ ਵੀਰੋ, ਇਸ ਟੂਰਨਾਮੈਂਟ ਨੇ ਦਿਲ ਜਿੱਤੇ ਆ, ਉਮੀਦ ਆ ਵੀ ਸਾਰਿਆਂ ਦੇ ਜਿੱਤੇ ਹੋਣਗੇ ਕਿਉਂਕਿ ਇਹੋ ਜਿਹੇ ਕੱਪ ਕਰਾਉਣੇ ਬਹੁਤ ਔਖੇ ਆ, ਸਾਰੇ ਖਿਡਾਰੀ ਖਿਡਾਉਣੇ ਇਹ ਇੱਕ ਬਹੁਤ ਵੱਡੀ ਗੱਲ ਹੁੰਦੀ ਆ ਅੱਜ ਦੇ ਟਾਈਮ ਦੇ ਵਿੱਚ। ਇੱਕ ਕੱਪ ਤੇ ਹੀ ਮੇਰੇ ਵੀਰੋ ਇਨਾਮ ਦੇਖ ਲਓ ਤੁਸੀਂ, ਮੈਂ ਕਹਿ ਦਿੰਨਾ ਵੀ ਲਗਭਗ ਪੰਜ ਤੋਂ ਉੱਪਰ ਦੇ ਪੰਜ ਕਰੋੜ ਤੋਂ ਉੱਪਰ ਦਾ ਜੋ ਹੈ ਬਜਟ ਹੋਊਗਾ ਇਸ ਮੇਲੇ ਦਾ। ਇਨਾਮ ਪੈਸੇ ਲੱਖਾਂ ਦੇ ਹਿਸਾਬ ਨਾਲ ਮੇਰੇ ਵੀਰੋ ਨੋਟਾਂ ਵਾਂਗੂ ਮੀਂਹ ਵਰਿਆ, ਨੋਟਾਂ ਦਾ ਮੇਰੇ ਵੀਰੋ ਮੀਂਹ ਵਰਵਾਇਆ ਗਿਆ। ਤਾਂ ਮੋਹਨਵੀਰ ਬੱਲ ਦਾ ਇਹ ਵੱਡਾ ਮੇਲਾ ਸਫਲ ਰਿਹਾ। ਦਸ ਚੋਂ ਨੌ ਪੁਆਇੰਟ ਤਾਂ ਲਗਭਗ ਸਾਰਿਆਂ ਨੇ ਦਿੱਤੇ ਆ ਮੇਰੇ ਵੀਰੋ। ਲੋਕਾਂ ਦੀ ਰਾਏ ਇੱਕ ਬੁਲਟ ਦੇ ਪਿੱਛੇ ਸ਼ੀਲੂ ਤੇ ਹਨਾ ਸੁਲਤਾਨ ਦੀ ਵੀ ਜੋ ਟੱਕਰ ਹੋਈ ਆ, ਉਹਦੇ ਬਾਰੇ ਵੀ ਦਰਸ਼ਕਾਂ ਨੇ ਕਿਹਾ ਬਈ ਸੁਲਤਾਨ ਨੂੰ ਜਾਂ ਰੇਡਾਂ ਜੱਫਿਆਂ ਤੇ ਉੱਦਾਂ ਬੁਲਟ ਵੀ, ਉਹ ਵੀ ਗੱਲ ਜੋ ਹੈ ਦਰਸ਼ਕਾਂ ਨੇ ਰੱਖੀ ਸੀਗੀ। ਬਾਕੀ ਮੇਰੇ ਵੀਰੋ ਸ਼ੀਲੂ ਨੇ ਜੱਫੇ ਕਮਾਲ ਦੇ ਲਾਏ ਆ, ਸੁਲਤਾਨ ਵੀ ਅਣਥੱਕ ਯੋਧਾ ਯਾਰ, ਸੁਲਤਾਨ ਦਾ ਵੀ ਕੋਈ ਤੋੜ ਨਹੀਂ, ਉਹਦੀ ਵੀ ਗੱਲਬਾਤ ਐਂਡ। ਅੰਬੇ ਨੇ ਜੋ ਕਮਾਲ ਕੀਤੀ ਆ, ਅੰਬੇ ਸੁਰ ਸਿੰਘ ਵਾਲੇ ਨੇ, ਉਹਨੇ ਵੀ ਮੇਰੇ ਵੀਰੋ ਟੌਪ ਦੀਆਂ ਕੌਡੀਆਂ ਪਾਈਆਂ ਤੇ ਬਾਕੀ ਸਾਰੇ ਟੌਪ ਦਾ ਖੇਡੇ, ਇਨਾਮ ਇੰਨੇ ਲੱਗਣੇ ਤਾਂ ਮੇਰੇ ਵੱਲੋਂ ਤਾਂ ਯਾਰ ਟੂਰਨਾਮੈਂਟ ਇਹੋ ਜਿਹੇ ਹੋਣ ਤਾਂ ਪੰਜਾਬ ਦੇ ਰੰਗ ਭਾਗ ਹੀ ਬਦਲ ਜਾਣਗੇ, ਫਿਰ ਖੇਡਾਂ ਨੂੰ ਆਨੰਦ ਨਾਲ ਦੇਖਿਆ ਕਰਨਗੇ। ਹਜੇ ਗਰਮੀ ਦਾ ਸੀਜ਼ਨ ਸੀਗਾ, ਫਿਰ ਵੀ ਲੱਖਾਂ ਦੇ ਹਿਸਾਬ ਨਾਲ ਵਾਚਿੰਗ ਚੱਲੀ ਆ ਤਿੰਨ ਸੌ ਪੈਂਹਠ ਵਾਲਿਆਂ ਤੇ, ਲਾਈਵ ਦੇਖਣ ਵਾਲਿਆਂ ਦੀ ਗਿਣਤੀ, ਉਤਸ਼ਾਹ ਕਿੰਨਾ ਸੀਗਾ, ਖੁਸ਼ੀ ਨੇ ਜਦੋਂ ਜੱਫੇ ਲਾਏ, ਸਾਰਿਆਂ ਦਾ ਹੀ ਬਹੁਤ ਵਧੀਆ ਮੇਲਾ ਲੱਗਿਆ। ਤਾਂ ਕਰਕੇ ਕਹਿੰਦੇ ਆ ਵੀ ਇਹੋ ਜਿਹੇ ਕੱਪ ਜ਼ਰੂਰ ਕਰਾਓ, ਪ੍ਰਮੋਟਰ ਨੂੰ ਕਹਿੰਦੇ ਆ ਬਈ ਹੋਰ ਖਰਚਾ ਕਰੋ, ਆਪਣੀ ਕਬੱਡੀ ਨੂੰ ਹੋਰ ਉੱਪਰ ਤੱਕ ਲੈ ਕੇ ਜਾਈਏ। ਫਿਰ ਉਮੀਦ ਆ ਵੀ ਵਰਲਡ ਕੱਪ ਦੋ ਦੋ ਇੱਕ ਸਾਲ ਦੇ ਵਿੱਚ ਹੁਣ ਇੱਕ ਮਹੀਨੇ ਨਾ ਹੁੰਦਾ, ਪਰ ਜੇ ਇਹ ਤੇ ਖਰਚਾ ਹੋਰ ਹੋਵੇ ਤਾਂ ਉਮੀਦ ਆ ਵੀ ਵਰਲਡ ਇੰਟਰਨੈਸ਼ਨਲ ਲੈਵਲ ਤੱਕ ਕਬੱਡੀ ਵੀ ਜਾਊਗੀ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।